ਬਈ ਵਿਦ ਫੈਮਿਲੀ ਹੇਮਕੁੰਟ ਸਾਹਿਬ ਜਾਣੇ ਕੀ ਤੇ ਮਤਲਬ ਹਲੇ ਪਲਾਨਿੰਗ ਹੀ ਹੈ, ਸੋਚ ਰਹੇ ਹੈ, ਬਾਕੀ ਸ਼ਾਇਦ ਆਪਣਾ ਜਾਣ ਦਾ ਬਣ ਜੇ। ਗੱਡੀ ਲੈ ਕੇ ਚੱਲਾਂਗੇ, ਇਹੀ ਜਿਹੜੀ ਲੈ ਕੇ ਜਾ ਰਹੇ ਹਾਂ। ਗੱਡੀ ਸਾਡੀ ਸ਼ਾਨਦਾਰ ਹੈ, <laughs> ਜੈਗੁਆਰ। ਮੌਸਮ ਅੱਜ ਹੋਇਆ ਬਹੁਤ ਸ਼ਾਨਦਾਰ। ਇੰਨੀ ਗਰਮੀ ਦੇ ਬਾਅਦ ਅੱਜ ਮੌਸਮ ਠੰਡਾ ਹੋਇਆ ਯਾਰ। ਲਸਣ ਕੀ ਹੋਈ ਛਾਂਟ ਛਟਈਆ, ਕਬਾੜ ਆਪਾਂ ਨੂੰ ਦਿਆ ਗਿਆ ਸਿੱਟਣੇ ਵਾਸਤੇ। ਸੋ ਲੈ ਗਿਰ ਗਿਆ ਪੁੱਤ।
ਅੱਜ क्या ਮੀਂਹ ਆਏਗਾ?
ਹਾਂ, ਉਹ ਉੱਥੇ ਗਿਰਿਆ ਟੋਬੇ ਦੇ ਨੇੜੇ, ਠੀਕ ਹੈ। ਬੱਦਲਵਾਈ ਪੂਰੀ ਹੈ, ਕੁਛ ਨਹੀਂ ਹੈਗਾ ਉਧਰ ਨੂੰ, ਸਾਫ ਸਾਫ ਜਗ੍ਹਾ ਨੂੰ ਲੰਘ ਜਾ ਉਰੇ ਨੂੰ।
ਕਬਾੜ ਬਹੁਤ ਜ਼ਿਆਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਦਿਨ ਦੀ ਨਵੀਂ ਸਵੇਰ ਹੋ ਚੁੱਕੀ ਹੈ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੌਸਮ ਅੱਜ ਪੂਰਾ ਸ਼ਾਨਦਾਰ ਬਣਿਆ ਹੋਇਆ, ਬੱਦਲਵਾਈ ਵਾਲਾ। ਹਵਾ ਖੁੱਲ ਗਈ ਪਰ ਮੀਂਹ ਨਹੀਂ ਹਲੇ ਤੱਕ ਆਇਆ। ਹਵਾ ਦੇ ਨੁਕਸਾਨ, ਮੀਂਹ ਪੈ ਜਾਂਦਾ ਤਾਂ ਮਿੱਟੀ ਨਾ ਉੱਡਦੀ, ਮੀਂਹ ਪੈ ਕੇ ਥੋੜ੍ਹਾ ਜਿਹਾ ਕੁ ਮਿੱਟੀ ਦਬ ਜਾਂਦੀ ਹੈ ਤੇ ਉਸ ਤੋਂ ਬਾਅਦ ਹਵਾ ਖੋਲ ਲੈਂਦਾ, ਕੋਈ ਦਿੱਕਤ ਨਹੀਂ ਦੀ। ਬੂਆ ਨੇ ਸਵੇਰੇ ਸਵੇਰੇ ਕਰ ਦਿਆ ਕੰਮ ਓਕੇ। ਉਹ ਬਾਲਟੀ ਉੱਡ ਗਈ ਹਵਾ ਵਿੱਚ। ਪਹਿਲੇ ਤੂਫਾਨ ਕਿ ਤਾਂ ਨੁਕਸਾਨ ਹਲੇ ਤੱਕ ਸੈੱਟ ਨਹੀਂ ਹੋ ਰਹੇ। ਨਵੀਂ ਹਵਾ ਖੋਲਦੀ ਅੱਜ। ਆਏ ਹਵਾ ਬਹੁਤ ਤੇਜ਼ ਹੈ, ਨਿਰਵਕਤ 40-45 ਦੀ ਸਪੀਡ ਤੇ ਹੋਏਗੀ ਹਵਾ। ਸਮਾਨ ਕੈਰੀ ਕਰੋ ਆਪਣਾ, ਅੰਦਰ ਰੱਖੋ।
ਅੱਜ का बहुत ज्यादा तगड़ा मौसम है।
ਮੌਸਮ ਜ਼ਿਆਦਾ ਖਰਾਬ ਹੈ ਅੱਜ। ਉਹ ਹੈ ਉੱਪਰ ਕੁਝ ਨਹੀਂ, ਇੱਕ ਘੋੜੀ ਪਈ ਆ ਉੱਪਰ। ਚਲੋ, ਬਾਹਰ ਮੌਸਮ ਹੋ ਗਿਆ ਇੱਕ ਨੰਬਰ, ਬਿਲਕੁਲ ਠੰਡਾ, ਥੋੜੀ ਥੋੜੀ ਕਣੀਆਂ ਗਿਰ ਰਹੀਆਂ ਤੇ ਹਵਾ ਬਹੁਤ ਜ਼ਿਆਦਾ ਤੇਜ਼ ਹੈ। ਹਵਾ ਤੇਜ਼ ਕਰਕੇ ਨਾ ਮਤਲਬ ਕਿ ਕਾਫੀ ਜ਼ਿਆਦਾ ਮਿੱਟੀ ਉੱਡ ਕੇ ਆ ਰਹੀ ਹੈ, ਗਰਦਾ ਉੱਡ ਰਿਹਾ। ਸੋ ਮੈਨੂੰ ਹੈਗਾ ਗਰਦੇ ਤੋਂ ਅਲਰਜੀ, ਤਾਂ ਮੈਂ ਹੁਣੇ ਟੈਬਲੇਟ ਲੈ ਕੇ ਆਇਆ, ਖਤਮ ਹੋਈਆਂ ਹੋਈਆਂ ਸੀਗੀਆਂ ਤੇ ਮੈਡੀਕਲ ਸਟੋਰ ਤੋਂ ਲੈ ਕੇ ਆਇਆ ਹੁਣੇ। ਉਹ ਲੈ ਕੇ ਬੈਠਿਆ ਕਿਉਂਕਿ ਛਿੱਕਾਂ ਤੇ ਅੱਖਾਂ ਦੇ ਨੇੜੇ ਖਾਰਸ਼ ਕਾਫੀ ਜ਼ਿਆਦਾ ਆਉਂਦੀ ਹੈ ਮੈਨੂੰ ਡਸਟਿੰਗ ਕਰਕੇ। ਸੋ ਇਹ ਮੇਰੀ ਚਾਬੀਆਂ, ਇਹਦੇ ਵਿੱਚ ਜੋ ਮੈਂ ਰਿੰਗ ਪਾਈ ਹੋਈ ਸੀਗੀ ਉਹ ਪਤਾ ਨਹੀਂ ਕਿੱਦਾਂ ਉਹ ਹੋ ਗਈ, ਮਤਲਬ ਕਿ ਖਰਾਬ ਹੋ ਗਈ ਸੀ। ਖਰਾਬ ਕਹਿਣ ਦਾ ਮਤਲਬ ਕਿ ਲੂਜ਼ ਹੋ ਗਈ, ਲੂਜ਼ ਹੋਣ ਕਰਕੇ ਸਾਰੀਆਂ ਨਿਕਲ ਗਈਆਂ। ਤੇ ਬਸ ਅੱਜ ਦੇ ਦਿਨ ਦੀ ਸ਼ੁਰੂਆਤ ਕਰਨ ਲੱਗੇ ਹਾਂ ਤੇ ਕਰਦੇ ਹਾਂ ਕੰਮ ਕਾਰ ਸ਼ੁਰੂ ਆਪਣਾ। ਤੇ ਕੰਮ ਕਾਰ ਸ਼ੁਰੂ ਕਰਨ ਤੋਂ ਬਾਅਦ ਅੱਜ ਦੇਖੋ 3 ਦਿਨ ਹੋ ਗਏ ਮੈਨੂੰ ਹਰਵੀਨ ਤੇ ਉਹਦੀ ਮੰਮਾ ਕਹਿੰਦੀ ਹੈ ਕਿ ਮੈਨੂੰ ਵੀ ਘਰ ਜਾਣਾ ਹੈ, ਹਰਵੀਨ ਦੇ ਨਾਨੀ ਘਰ, ਤਾਂ ਮੈਂ ਟਾਲ ਮਟੋਲ ਕਰ ਰਿਹਾ। ਅੱਜ ਉਹਨੂੰ ਛੱਡਣ ਜਾਣਾ, ਕਿਸੇ ਵੀ ਹਾਲਤ 'ਚ ਜਾਣਾ ਪਏਗਾ ਕਿਉਂਕਿ ਛੁੱਟੀਆਂ ਛੁੱਟੀਆਂ ਦੇ ਵਿੱਚ ਹੋਰ ਕਈ ਸ਼ਡਿਊਲ, ਕਈ ਪ੍ਰੋਗਰਾਮ ਬਣਾਏ ਹੋਏ ਆ, ਪਲਾਨਿੰਗਾਂ ਕੀਤੀਆਂ ਹੋਈਆਂ। ਸ਼ਾਇਦ ਮੇ ਵੀ ਕਿਤੇ ਜਾਣ ਦਾ ਪ੍ਰੋਗਰਾਮ ਬਣ ਜੇ ਸਾਡਾ। ਤਾਂ ਉਹ ਕਹਿੰਦੇ ਕਿ ਜਿਹੜੇ ਮੈਨੂੰ 2-4 ਦਿਨ ਲਾ ਕੇ ਆਉਣੇ ਆ, ਉਹ ਮੈਂ ਲਾ ਆਵਾਂ, ਉਸ ਤੋਂ ਬਾਅਦ ਜੇ ਕਿਤੇ ਦਾ ਪ੍ਰੋਗਰਾਮ ਬਣ ਗਿਆ ਤਾਂ ਫਿਰ ਅਸੀਂ ਉੱਧਰ ਨੂੰ ਚੱਲ ਪਵਾਂਗੇ। ਸੋ ਮੈਨੂੰ ਅੱਜ ਜਾਣਾ ਪਏਗਾ। ਸੋ ਮੈਂ ਉਰੇ ਦਾ ਕੰਮ ਕਾਰ ਨਿਬੇੜ ਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਪਹਿਲਾਂ ਛੱਡ ਕੇ ਆਵਾਂਗਾ। ਇੰਨੇ ਨੂੰ ਹਵਾ ਵੀ ਰੁਕ ਜਾਏਗੀ ਜਿਹੜੀ ਕਾਫੀ ਤੇਜ਼ ਚੱਲ ਰਹੀ ਹੈ। ਸੋ ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਚਲੋ ਜੀ। YouTube 'ਤੇ ਅਸੀਂ ਤਕਰੀਬਨ ਕਈ ਸਾਲ ਤੋਂ ਵਰਕ ਕਰ ਰਹੇ ਹਾਂ, ਬਟ ਮਤਲਬ ਕਿ ਤੁਸੀਂ ਲਾ ਲਓ ਕਿ ਟਾਈਮ ਦੀ ਕਮੀ ਅਤੇ ਕੰਮ ਕਾਰ 'ਚ ਫਸੇ ਹੋਣ ਕਰਕੇ ਅਸੀਂ ਇਸ ਨੂੰ ਪ੍ਰੋਪਰ ਟਾਈਮ ਨਹੀਂ ਦੇ ਪਾਇਆ। ਨੀਅਰ ਅਬਾਊਟ 2019 ਤੋਂ ਲੈ ਕੇ ਹੁਣ ਤੱਕ ਅਸੀਂ YouTube ਨੂੰ ਮਤਲਬ ਕਿ ਆਪਣਾ ਐਜ਼ ਏ ਪ੍ਰੋਫੈਸ਼ਨ ਯੂਜ਼ ਕਰਦੇ ਆ ਰਹੇ ਹਾਂ। ਅਤੇ ਪਹਿਲਾਂ ਸਾਡਾ ਇੱਕ ਚੈਨਲ ਹੁੰਦਾ ਸੀਗਾ ਜਿਹਦਾ ਨਾਮ ਹੁੰਦਾ ਸੀ ਮੋਹੀ ਵਾਲੇ, ਤੋ ਉਹ ਵੀ ਅਸੀਂ ਕਾਫੀ ਟਾਈਮ ਚਲਾਇਆ, ਬਟ ਸਾਨੂੰ ਇਹ ਨਹੀਂ ਪਤਾ ਸੀਗਾ ਕਿ YouTube ਮਤਲਬ ਇੱਕ ਬਹੁਤ ਵਧੀਆ ਪਲੇਟਫਾਰਮ ਹੈ। ਅਤੇ ਵੈਸੇ ਵੀ ਅਸੀਂ ਇਹ ਸੋਚ ਕੇ YouTube ਨੂੰ ਯੂਜ਼ ਕੀਤਾ ਕਿ ਅਸੀਂ ਆਪਣੀ ਜੋ ਮੈਮਰੀਜ਼ ਹੈ ਸਾਡੀਆਂ, ਅਸੀਂ ਕਿੱਥੇ ਘੁੰਮ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਕਿ ਉਹ ਇਸ ਪਲੇਟਫਾਰਮ 'ਤੇ ਉਹ ਸੇਵ ਹੋ ਕੇ ਰਹਿੰਦਾ ਹੈ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੀ ਮੈਮਰੀਜ਼ ਨੂੰ ਖੁਦ ਦੇਖ ਸਕਦੇ ਹਾਂ ਕਿ ਅਸੀਂ ਉਸ ਟਾਈਮ ਕੀ ਕਰਦੇ ਸੀ ਅਤੇ ਅਸੀਂ ਕੀ ਕੀਤਾ, ਕਿਵੇਂ ਕੀਤਾ, ਕੀ ਕਰ ਰਹੇ ਸੀ, ਠੀਕ ਹੈ। ਅਤੇ ਮਤਲਬ ਕਿ ਅਸੀਂ ਦੇਖਣਾ ਚਾਹਾਂਗੇ ਕਿ ਹਾਂ, ਸਾਡੇ 'ਚ ਕਿੰਨਾ ਜ਼ਿਆਦਾ ਬਦਲਾਅ ਆਇਆ, ਕਿੰਨਾ ਚੇਂਜ ਆਇਆ ਅਤੇ ਅਸੀਂ ਕੀ ਕੀ ਕੀਤਾ। ਬਾਹਰ ਦਾ ਮੌਸਮ ਦੇਖਦੇ ਹਾਂ ਕੀ ਹਾਲ ਹੈ ਮੌਸਮ ਦਾ। ਪਹਿਲਾਂ ਫੈਨ ਬੰਦ ਕਰਦੇ ਹਾਂ ਯਾਰ। 300 ਯੂਨਿਟਾਂ ਮਾਫ ਹੈ, 310 ਯੂਨਿਟਾਂ ਰਹਿ ਗਈਆਂ ਸਾਡੇ ਕੋਲ, ਉਸ ਤੋਂ ਬਾਅਦ ਆ ਜਾਏਗਾ ਬਿੱਲ। ਅਤੇ ਚਲੋ ਦੇਖਦੇ ਹਾਂ ਕਿੰਨੇ ਮੈਂਗੋ ਟੁੱਟੇ ਆ ਸਾਡੇ। ਮੈਂਗੋਆਂ ਦਾ ਰੌਲਾ ਪੈ ਰਿਹਾ, ਮੈਂਗੋ ਟੁੱਟ ਗਏ, ਮੈਂਗੋ ਟੁੱਟ ਗਏ। ਕਹਾਂ ਗਿਰੇ? ਪੱਕੇ ਜਾਂ ਕੱਚੇ?
ਕੱਚੇ ਹੋ ਗਏ, ਇੱਕ ਬੜਾ ਇੱਕ ਛੋਟਾ।
ਕੱਚੇ।
ਕੱਚੇ ਹੀ ਹੋਂਗੇ ਮੈਂ।
ਆਏ ਹਾਏ, ਬਸ ਠੀਕ ਹੈ। ਹਵਾ ਚਲੀ, ਝੜਨੇ ਸ਼ੁਰੂ। ਯਾਰ ਇਹ ਤਾਂ ਜਿਹੜਾ ਕੱਲ੍ਹ ਕੰਮ ਕਰਾਇਆ ਉਹਦੇ ਦੇਖ ਕੇ ਆਉਂਦੇ ਆ ਕੀ ਹਾਲ ਨੇ। ਸੋ ਇੱਕ ਤਾਂ ਉਰੇ ਅਸੀਂ ਇੱਕ ਤਾਂ ਇਹ ਦਰਵਾਜ਼ਾ ਚੇਂਜ ਹੋਏਗਾ ਕਿਉਂਕਿ ਮੀਂਹ ਕਰਕੇ ਸਾਰਾ ਖਰਾਬ ਹੋ ਗਿਆ। ਇੱਕ ਤਾਂ ਅਸੀਂ ਨੇ ਇਹ ਬਣਾਈ, ਇਸ 'ਚ ਤਾਂ ਤੇੜਾਂ ਆ ਗਈਆਂ ਯਾਰ। ਮਿਸਤਰੀ ਸਾਹਿਬ, ਇਹ ਕਿੱਦਾਂ ਦੇ ਕੰਮ ਕੀਤੇ ਨੇ? ਇਹ ਸੀਗਾ ਕਈ ਵਾਰ ਨਾ ਮਤਲਬ ਕਿ ਮੀਂਹ ਆਉਂਦਾ, ਮੀਂਹ ਦਾ ਪਾਣੀ ਨਾ ਇੱਧਰ ਦੀ ਆ ਕੇ ਸਾਡੇ ਨੀਚੇ ਆ ਜਾਂਦਾ। ਸੋ ਇਹ ਆਪਾਂ ਨੇ ਸੈੱਟ ਕਰਾਤਾ। ਸੋ ਇਹ ਘੋੜੀ ਦੇ ਕੇ ਆਉਣੀ ਹੈ ਗੁਰਦੁਆਰੇ ਦੀ।
ਲੋ ਜੀ, ਫੁੱਲ ਐਂਡ ਫਾਈਨਲ ਸਾਰਾ ਕੁਝ ਸੈੱਟ ਹੋ ਗਿਆ। ਲੈ ਬਈ ਹਰਬੀਨ ਤੇ ਰਵਜੋਤ ਜਾ ਰਹੇ ਨਾਨੀ ਕੇ ਘਰ, ਆਪਣੀ ਡਿਊਟੀ ਲੱਗੀ ਇਹਨੂੰ ਛੱਡਣੇ ਕੀ, ਇਹਨੂੰ ਛੱਡ ਕੇ। ਹਾਂ ਬਈ, ਕਦ ਨੂੰ ਵਾਪਸ ਆਵੇਂਗੇ?
क्या 10-12 दिन लगा के आएंगे।
10, 10, 12 ਦਿਨ ਕੋਈ ਨਹੀਂ, ਆਪਣਾ ਹਫਤਾ ਲਾਓ, ਘਰਾਂ ਨੂੰ ਆਓ।
हाँ।
ਮੌਸਮ ਅੱਜ ਬੜਾ ਘੈਂਟ ਸ਼ਾਨਦਾਰ ਹੋ ਰਿਹਾ, ਠੰਡਾ ਮੌਸਮ ਹੈ, ਬੱਦਲਵਾਈ ਵਾਲਾ ਮੌਸਮ। ਕਈ ਦਿਨ ਤੇ ਇੰਨੀ ਜ਼ਿਆਦਾ ਗਰਮੀ ਹੋ ਰਹੀ ਥੀ, ਗਰਮੀ ਤੇ ਬਾਅਦ ਅੱਜ ਦਾ ਮੌਸਮ ਕਾਫੀ ਜ਼ਿਆਦਾ ਸੋਹਣਾ ਬਣਿਆ ਵਾ, ਸ਼ਾਨਦਾਰ ਮੌਸਮ ਹੈ ਔਰ ਠੰਡਾ ਮੌਸਮ ਹੈ। ਤੇ ਪਲਾਨਿੰਗ ਚੱਲ ਰਹੀ ਹੈ ਬਈ ਵਿਦ ਫੈਮਿਲੀ ਹੇਮਕੁੰਟ ਸਾਹਿਬ ਜਾਣੇ ਕੀ। ਤੇ ਮਤਲਬ ਹਲੇ ਪਲਾਨਿੰਗ ਹੀ ਹੈ, ਸੋਚ ਰਹੇ ਹੈ, ਬਾਕੀ ਸ਼ਾਇਦ ਆਪਣਾ ਜਾਣ ਦਾ ਬਣ ਜੇ। ਗੱਡੀ ਲੈ ਕੇ ਚੱਲਾਂਗੇ, ਇਹੀ ਜਿਹੜੀ ਲੈ ਕੇ ਜਾ ਰਹੇ ਹਾਂ। ਗੱਡੀ ਸਾਡੀ ਸ਼ਾਨਦਾਰ ਹੈ, <laughs> ਜੈਗੁਆਰ। ਚੜ੍ਹ ਜੇਗੀ ਹੈ?
देखो।
ਚੜ੍ਹਨੀ ਚਾਹੀਦੀ ਹੈ ਵੈਸੇ ਤਾਂ, ਚੜ੍ਹ ਜੇਗੀ, ਮੈਨੂੰ ਲੱਗ ਰਹੇ ਲੱਛਣ। ਲੈ ਫਿਰ ਫੈਮਿਲੀ ਨਾਲ ਕੈਂਪਿੰਗ ਕरेंगे ਫਿਰ तो, ਮੈਗੀ ਸ਼ੈਗੀ ਚੱਕ ਲੈ ਜਾਏਂਗੇ ਤੇ ਮੈਗੀ ਬਣਾਵੇਂਗੇ, रास्ते में रोक रोक के ਖਾਂਦੇ ਪੀਂਦੇ चलेंगे।
हाँ। क्या हो गया, क्या हो गया?
वैसे अपने साधन में जाने का बहुत ज़्यादा फायदा दूसरे ਨਾਲੋਂ, ਕਿਉਂ?
पकड़े इसको।
ਕਿਸ ਨੂੰ?
ओ।
ਲੈ ਵੀ ਰਵਜੋਤ ਨੇ ਕਰਤਾ ਰੋਣਾ ਸ਼ੁਰੂ, ਗੱਡੀ ਵਿੱਚ ਬੈਠਿਆ। Hello Ravjot, how are you?
के जाएंगे, कहते नानी के जा रहा मैं तो नानी के।
ਨਾਨੀ ਕੇ ਜਾ ਰਿਹਾ ਆਇਓ। ਦੇਖੋ ਇਸ ਤੋਂ ਬਾਅਦ ਕਿਆ ਪਤਾ ਪ੍ਰੋਗਰਾਮ ਬਣੇ ਜਾ ਹੈ ਜਾਣੇ ਦਾ। ਸੋ ਮੈਨੂੰ ਲੱਗ ਰਿਹਾ ਕਿ ਮਤਲਬ ਹਲੇ ਗੱਲ ਉੱਡਦੀ ਉੱਡਦੀ ਹੈ, ਫੁੱਲ ਐਂਡ ਫਾਈਨਲ ਨਹੀਂ ਹੈਗਾ। ਜੇਕਰ ਫੈਮਿਲੀ ਦਾ ਨਾ ਬਣਿਆ ਤਾਂ ਸਾਡਾ ਤਾਂ ਪੱਕਾ ਹੀ ਹੈ, ਫਿਰ ਅਸੀਂ ਬਾਈਕ ਤੇ ਜਾਵਾਂਗੇ। ਬਟ ਫਸਟ ਪ੍ਰਾਇਓਰਟੀ ਫੈਮਿਲੀ ਨੂੰ ਦਿੱਤੀ ਹੋਈ ਹੈ, ਫੈਮਿਲੀ ਨਾਲ ਜਾਵਾਂਗੇ ਪਹਿਲਾਂ। ਦੇਖੋ ਕਿੰਨੇ ਸੋਹਣੇ ਖੇਤ ਵਾਹੇ ਹੋਏ ਆ, ਠੰਡਾ ਮੌਸਮ ਹੋ ਰਿਹਾ, ਐਨ ਚਿਲਡ ਅੱਜ।
क्या कर रही हूँ, उधर जाओ।
ਹੈਲੋ ਹੈਲੋ, ਆਏ ਹਾਏ ਹਾਏ। ਬਈ ਦੇਖੋ ਘਰਾਂ ਜਾਣੇ ਦਾ ਬੜਾ ਚਾਅ ਹੈ। ਇਹਨੂੰ ਕਹਿ ਰਹੇ ਵੀ ਹੇਮਕੁੰਟ ਸਾਹਿਬ ਚਲਾਂ, ਹੇਮਕੁੰਟ ਸਾਹਿਬ ਦਾ ਨਹੀਂ ਹੈਗਾ ਚਾਅ ਇੰਨਾ ਜ਼ਿਆਦਾ, ਘਰਾਂ ਜਾਣੇ ਦਾ ਚਾਅ ਹੈ।
घर जाने का चाऽ सारे ने होवा है ना भी, कहते इन्ने टाइम बाद तो छुट्टियां आवांगे।
ਆਪਣਾ ਹਫਤਾ ਲਾਓ, ਘਰਾਂ ਵਾਪਸ ਆਓ, ਫਿਰ ਬੈਗ ਪੈਕ ਕਰੋ, ਹੇਮਕੁੰਟ ਸਾਹਿਬ ਨੂੰ ਚਲੋ।
कहते 12 दिन ते पहला नहीं आते ਆਪਾਂ, 12-15 दिन ते पहला।
12 ਤੇ ਪਹਿਲਾਂ ਰਵਜੋਤ ਦਾ ਦਿਲ ਨਹੀਂ ਲੱਗਣਾ, ਰਵਜੋਤ ਦਾ ਦਿਲ ਨਹੀਂ ਲੱਗਣਾ।
ਕਹਿੰਦੇ ਮੈਨੂੰ 2 ਸਾਲ ਹੋ ਗਏ ਗਏ, 2 ਸਾਲ ਹੋ ਗਏ ਕਹਿੰਦੇ ਗਿਆ ਨੂੰ।
ਲੈ ਵੀ ਧੁੱਪ ਨਿਕਲਣ ਲੱਗ ਗਈ, ਉਸੇ ਤਰ੍ਹਾਂ ਮੌਸਮ ਚੇਂਜ ਹੋਣਾ ਸ਼ੁਰੂ ਹੋ ਗਿਆ, ਗਰਮੈਸ਼ ਹੋ ਗਈ। ਜਿੰਨਾ ਕੁ ਬੂੰਦਾਬਾਂਦੀ ਗੱਲ ਮੀਂਹ, ਮਤਲਬ ਕਿ ਮੌਸਮ ਸੈੱਟ ਹੋਇਆ ਤਾਂ ਉਸੇ ਹਿਸਾਬ ਤੇ ਗਰਮੈਸ਼ ਹੋਣੀ ਸ਼ੁਰੂ ਹੋ ਗਈ।
ਇਹ ਰੋਡ 'ਪਾ ਵੀ ਟ੍ਰੈਫਿਕ ਕਾਫੀ ਹੋਣ ਲੱਗ ਗਈ ਇੰਡਸਟਰੀ ਕਰਕੇ। ਪਹਿਲਾਂ ਇਹ ਰੋਡ ਖਾਲੀ ਹੁੰਦਾ ਸੀਗਾ ਬਿਲਕੁਲ।
ਨੋ।
ਬਹੁਤ ਜ਼ਿਆਦਾ ਟ੍ਰੈਫਿਕ ਹੈ ਇਸ ਸਾਈਡ। ਇੰਡਸਟਰੀ ਬਣਨੀ ਸ਼ੁਰੂ ਹੋ ਗਈ, ਕਾਫੀ ਜ਼ਿਆਦਾ ਇੰਡਸਟਰੀ ਆ ਗਈ ਉਰੇ ਤੇ ਆਉਣੇ ਵਾਲੇ ਟਾਈਮ 'ਚ ਇਹ ਸਾਰਾ ਇੰਡਸਟਰੀ ਨਾਲ ਫੁੱਲ ਹੋ ਜਾਏਗਾ ਏਰੀਆ।
ਪੀ। ਪੀ ਕਹਾਂ ਤੇ ਪੀ ਉਹਦੇ।
ਮੇਰੇ ਹਿਸਾਬ ਨਾਲ ਉਰੇ ਪ੍ਰਵਾਸ ਬਹੁਤ ਜ਼ਿਆਦਾ ਹੋਏਗਾ ਬਾਹਰ ਕੇ ਬੰਦਿਆਂ ਦਾ, ਜਿਸ ਹਿਸਾਬ ਨਾਲ ਉਰੇ ਇੰਡਸਟਰੀ ਆ ਰਹੀ ਹੈ।
ਉਹਦੇ ਪੀ ਆ ਰਹੀਆਂ, ਪੀ ਆ ਰਹੀਆਂ, ਪੀ।
ਹੱਬ ਬਣਾਇਆ ਹੋਇਆ ਨਾ ਇਹ ਇੰਡਸਟਰੀ ਦਾ।
ਪੀ ਪੀ ਪੀ।
ਜਮਾਟੋ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ। ਜਮਾਟੋ ਹੁਣ ਪਿੰਡਾਂ 'ਚ ਵੀ ਡਿਲੀਵਰੀ ਦੇਣੀ ਸ਼ੁਰੂ ਕਰਤੀ ਜਮਾਟੋ ਨੇ, ਤੇ ਮਤਲਬ ਕਿ ਕਾਫੀ ਉੱਪਰ ਨੂੰ ਵੱਧਦਾ ਜਾ ਰਿਹਾ ਜਮਾਟੋ ਦਾ ਜੋ ਏਰਾ ਹੈ, ਕਾਫੀ ਜ਼ਿਆਦਾ ਫੈਲਦਾ ਜਾ ਰਿਹਾ ਆਪਣੇ ਪਿੰਡਾਂ ਵਿੱਚ ਵੀ। ਸਮਾਨ ਮੰਗਾਓ, ਜਲਦੀ ਜਲਦੀ ਖਾਓ, ਹਰ ਇੱਕ ਚੀਜ਼ ਪ੍ਰੋਵਾਈਡ ਹੋਣ ਲੱਗ ਗਈ ਹੁਣ ਪਿੰਡਾਂ 'ਚ ਵੀ। ਲੈ ਬਈ, ਅੰਬਾਲੇ ਵਾਲਾ ਰੋਡ ਆਪਾਂ ਚੜ੍ਹ ਗਏ, ਅੱਗੇ ਜਾ ਕੇ ਪੈਟਰੋਲ ਪਵਾਉਣਾ। ਪੈਟਰੋਲ ਪੰਪ ਥੋੜ੍ਹਾ ਅੱਗੇ ਹੈ ਨਾ, ਕਿੰਨੀ ਕੁ ਦੂਰ ਹੋਏਗਾ? ਇੱਕ ਜਾਂ 2 ਕਿਲੋਮੀਟਰ ਦੂਰ ਹੈ। ਤੇਲ ਇੱਧਰ ਹੀ ਪਵਾਉਣੇ ਦਾ ਫਾਇਦਾ ਵੈਸੇ ਮੇਰੇ ਹਿਸਾਬ ਨਾਲ। ਇਹ ਆ ਸਰਵਿਸ ਰੋਡ ਫੜਨੀ ਪੈਣੀ ਮੈਨੂੰ ਲੱਗਾ, ਇਹਨੇ ਸਾਰਿਆਂ ਨੇ ਬੰਦ ਕਰੇ ਵੇ ਆ ਇਹ ਰੋਡ। ਰੋਡ ਤੇ ਕ੍ਰੋਸਿੰਗ ਸਾਰੀ ਬੰਦ ਹੋਈ ਵੀ ਹੈ। ਚੱਲ ਜੇ ਤਾਂ ਕ੍ਰੋਸਿੰਗ ਮਿਲ ਗਈ ਫਿਰ ਤਾਂ ਠੀਕ ਹੈ, ਜੇ ਨਹੀਂ ਮਿਲੀ ਫਿਰ ਆਉਂਦੇ ਟਾਈਮ ਪਵਾ ਲਾਂਗੇ।
ਇਹਨਾਂ ਨੇ ਨਵੇਂ
ਇਸੀ ਸਾਈਡ, ਇਸ ਸਾਈਡ ਹੈਗਾ ਹੈ ਨਾ, ਉਹ ਉੱਧਰ ਤੇ ਆਉਂਦੇ ਟਾਈਮ ਆਏਗਾ ਹੈ ਨਾ ਫਿਰ।
ਸਟਾਰਟਿੰਗ ਇਹਨਾਂ ਨੇ ਉਹ ਕਰਤੀ ਬੰਦ ਹੈ ਨਾ, ਉਹ ਸਟਾਰਟਿੰਗ ਮਾ ਬੰਦ ਕਰਤੀ ਇਹਨਾਂ ਨੇ।
ਹੈਂ, ਇਹ ਸਾਰੀ ਰੇਲਿੰਗ ਲਾ ਕੇ ਬੰਦ ਕਰਤੀ ਕਿਉਂਕਿ ਐਕਸੀਡੈਂਟ ਦਾ ਖਤਰਾ ਰਹਾ, ਕਿਉਂਕਿ ਬੰਦੇ ਇੱਕਦਮ ਰੋਡ ਕੇ ਉੱਪਰ, ਕਿਉਂਕਿ ਮੇਨ ਹਾਈਵੇ ਕਾਫੀ ਤੇਜ਼ ਚੱਲਦਾ ਇਹ, ਉਰੇ ਪਤਾ ਨਹੀਂ ਲੱਗਦਾ, ਸੋ ਇਸ ਕਰਕੇ ਬੰਦ ਕਰਿਆ ਹੋਇਆ। ਮੌਸਮ ਡਬਲ ਮਾਈਂਡਡ ਹੋਇਆ ਵਾ, ਕਦੀ ਧੁੱਪ ਕੀ ਚੌਂਦਕ ਆ ਜਾ, ਕਈ ਵਾਰ ਇਹ ਹੋਆ ਵੀ ਬੱਦਲ ਹੈ, ਪਰ ਮੌਸਮ ਸ਼ਾਨਦਾਰ ਹੈ। ਦਿਲ ਕਰ ਰਿਹਾ ਹੁਣ ਤਾਂ ਟ੍ਰਿਪ ਦਾ। ਚੱਲ ਵੀ ਤਿਆਰੀ ਕਰੋ ਵੈਸੇ Hemkunt ਸਾਹਿਬ ਕੀ ਟ੍ਰਿਪ ਬਣਾ ਲਿਓ ਬਸ ਹੁਣ।
ਫਾਈਨਲ ਡਿਸੀਜਨ ਆਣਾ ਬਾਕੀ ਹੈ ਹਲੇ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ। ਜੇਕਰ ਡਿਸੀਜਨ ਆ ਜਾਂਦਾ ਹੈ, ਇਹ ਪੰਪ ਵਾਸਤੇ ਵੀ ਰਸਤਾ ਬੰਦ ਹੈ। ਚਲੋ ਕੋਈ ਨਹੀਂ, ਆਉਂਦੇ ਟਾਈਮ ਪਵਾਵਾਂਗੇ। ਫਾਈਨਲ ਡਿਸੀਜਨ ਜਦ ਵੀ ਆਉਂਦਾ ਹੈ, ਉਸ ਤੋਂ ਬਾਅਦ ਗੱਡੀ ਦੀ ਸਰਵਿਸ ਹੋਏਗੀ, ਬਸ ਪ੍ਰੋਪਰ ਸਾਰਾ ਤੇਲ ਪਾਣੀ ਚੈੱਕ ਕਰਾ ਕੇ, ਓਕੇ ਕਰਾ ਕੇ ਇਹੀ ਗੱਡੀ ਖਿੱਚਾਂਗੇ, ਵੇਖੀ ਜਾਏਗੀ, ਆਲਟੋ ਹੀ ਜਾਏਗੀ ਹੁਣ ਤਾਂ ਸਾਡੀ। ਵਧੀਆ ਆਪਣੀ ਗੱਡੀ ਦਾ ਫਾਇਦਾ, ਜਿੱਥੇ ਦਿਲ ਕਰਦਾ ਬੰਦਾ ਉੱਥੇ ਰੋਕ ਤਾਂ ਲੈਂਦਾ। ਜਿਹੜੀ ਅਸੀਂ ਕਿਰਾਏ 'ਤੇ ਕਰਕੇ ਲੈ ਕੇ ਜਾਂਦੇ ਹਾਂ, ਉਹਦੇ 'ਤੇ ਇਹ ਬੈਨੀਫਿਟ ਨਹੀਂ ਹੁੰਦਾ ਕਿ ਕਿਉਂਕਿ ਉਹਨਾਂ ਦੇ ਲਿਮਟਿਡ ਦਿਨ ਹੁੰਦੇ ਆ ਕਿ ਬਈ ਅਸੀਂ ਇਸ ਦਿਨ ਜਾਵਾਂਗੇ, ਇਸ ਦਿਨ ਸਾਡੀ ਵਾਪਸੀ ਹੈ। ਜਿਹੜੀ ਆਪਣੀ ਗੱਡੀ ਹੈ ਉਸ 'ਚ ਇੱਦਾਂ ਦਾ ਕੋਈ ਰੌਲਾ ਨਹੀਂ ਹੁੰਦਾ, ਬੰਦਾ ਆਰਾਮ 'ਤੇ ਆਪਣਾ ਜੇਕਰ ਇੱਕ ਅੱਧਾ ਦਿਨ ਫਾਲਤੂ ਜਾਂ ਜਲਦੀ ਵੀ ਆਉਣਾ ਤਾਂ ਵੀ ਕੋਈ ਦਿੱਕਤ ਨਹੀਂ ਹੁੰਦੀ, ਅਤੇ ਜਿੱਥੇ ਰੁਕਣਾ ਉੱਥੇ ਹੀ ਰੁਕਣਾ, ਆਪਣੀ ਗੱਡੀ ਦਾ ਇਹ ਫਾਇਦਾ। ਸੋ ਚਲੋ ਦੇਖਦੇ ਹਾਂ ਕੀ ਬਣਦਾ ਹੈ, ਜੋ ਵੀ ਰਹੇਗਾ ਸਾਹਮਣੇ ਹੀ ਰਹੇਗਾ ਤੁਹਾਡੇ। ਲੈ ਵੀ ਸਹੁਰਿਆਂ ਪਿੰਡ ਆਉਣੇ ਵਾਲਾ, ਸਹੁਰਿਆਂ ਪਿੰਡ ਦੀ ਸੜਕਾਂ ਦੇਖੋ ਟੁੱਟੀਆਂ ਫੁੱਟੀਆਂ।
ਐਨ ਸਾਫ ਹੈ ਸਾਰੇ ਪਿੰਡਾਂ ਨਾਲੋਂ ਵਧੀਆ।
ਆਪਣਾ ਇਲਾਕਾ ਕਾਫੀ ਜ਼ਿਆਦਾ, 18 ਪਿੰਡ ਹਲੇ ਸ਼ੁਰੂ ਹੋ ਗਿਆ, ਹੱਦ ਅੱਗੇ ਲੈ ਗਈ ਹਮਾਰੇ ਪਿੰਡ ਵਾਲੀਆਂ ਸੜਕਾਂ ਹਾਲੇ ਬੱਗੇ।
ਉਹ ਥਾਰੇ ਪਿੰਡ ਵਾਲੀ ਕਹਾਂ ਦੀ ਹੋਗੀ?
ਸਾਰਾ ਪਿੰਡ ਅੱਗੇ ਤੇ ਸ਼ੁਰੂ ਹੋਵੇਗੀ ਹੱਦ।
ਆਹੋ, ਉਹੀ ਸ਼ੁਰੂ ਹੋ ਗਿਆ ਇਹ ਮਾਰੇ ਪਿੰਡ ਦੇ ਰਹਿਣੇ ਵਾਲੇ, ਮਾਰੇ ਨੇੜੇ ਤੇੜੇ ਕੇ ਪਿੰਡ ਉਹੀ ਨਹੀਂ ਮੰਨਦੇ।
ਨਾ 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 ਨਾ, ਆਪਾਂ ਨਹੀਂ ਮੰਨਦੇ, ਉਹ ਹਲੇ ਮਾਰਾ ਏਰੀਆ ਚੱਲ ਰਿਹਾ ਹਲੇ।
ਆਹੋ, ਸਾਰਾ ਏਰੀਆ ਚੱਲ ਰਿਹਾ, ਸਵਾਹ ਚੱਲ ਰਿਹਾ। ਦੇਖ ਮਾਰਾ ਕਿੰਨਾ ਵਧੀਆ।
ਔਨ ਹੈ।
ਕੀ ਹੋਣੇ ਹੁਣ ਕੀ ਹੋਣ।
ਲੈ ਵੀ ਆਪਾਂ ਆਪਣੇ ਹਲੇ ਹਮਾਰੀ ਹੱਦ ਹਲੇ ਆਈ ਨਹੀਂ, ਮੈਂ ਤੈਨੂੰ ਦੱਸਦਾ ਜਿੱਥੇ ਸਾਰੇ ਪਿੰਡ ਦੀ ਹੱਦ ਸ਼ੁਰੂ ਹੋ ਜਾਏਗੀ।
ਮਾਰੇ ਪਿੰਡ ਕੀ ਹੱਦ ਸ਼ੁਰੂ ਹੋ ਚੁੱਕੀ।
ਨਾ ਨਾ, ਹਲੇ
ਇਹ ਵਧੀਆ ਪਿੰਡ ਮਾਰੇ ਹੀ ਆ।
ਸਵਾਹ ਪਿੰਡ ਆ ਸਾਰੇ।
ਲੈ ਲੈ, ਐਨੇ ਵਧੀਆ ਹੈ, ਸੜਕਾਂ ਬਿਲਕੁਲ ਸਾਫ ਸੁਥਰੀਆਂ।
ਦੇ ਵਿਚਾਰਾ ਕੁੱਤਾ ਹੋਂਕ ਰਿਆ ਬੈਠਿਆ, ਰੋਟੀ ਰੋਟੀ ਨਾ ਕੋਈ ਰੋਟੀ ਪਾਵੇ ਆਪਾਂ, ਨਾ ਕੋਈ ਚਾਹ ਪਾਣੀ ਕੁਛ ਪੁੱਛਿਆ ਇਸ ਨੂੰ।
ਉਹੀ ਹੋ ਕੇ ਆਰਾਮ ਤੇ ਬੈਠਿਆ ਹੈ ਨਾ, ਹਵਾ ਲੈ ਰਿਹਾ, ਹਵਾ ਲੈ ਰਿਹਾ।
ਪਿੰਡ ਦੇ ਵਿੱਚ ਠੇਕਾ ਬਣਾਇਆ ਵਾ ਥਾਨਾ।
ਲੈ ਹੁਣ ਦੇਖ ਠੇਕਾ ਆ ਗਿਆ, ਮਾਰਾ ਪਿੰਡ ਸ਼ੁਰੂ ਹੋ ਗਿਆ।
ਹੋਰ ਕਿਉਂ ਉਹ ਦੇ ਮਾਰੇ ਪਿੰਡ ਦਾ ਜੰਗਲ ਦੇਖ, ਮਾਰੇ ਪਿੰਡ ਦਾ ਜੰਗਲ ਉਸ ਸਾਈਡ ਦੇਖ।
ਕਿਉਂ ਦੇਖ ਹੈਗਾ ਨਾ ਸੜਕਾਂ ਹੈਗਾ ਨਾ, ਦੇਖੋ ਮਾਰੇ ਪਿੰਡ ਕੇ ਜੰਗਲ ਐਨੇ ਵਧੀਆ।
ਕਿਉਂ
ਮਾਰੇ ਪਿੰਡ ਹੈ ਜੀ, ਮਾਰੇ ਪਿੰਡ
ਯੋ ਸੜਕ ਵੀ ਜਾਂ ਬਣਵਾਈ ਪਹਿਲਾਂ ਤਾਂ ਸਾਲੀ ਸਾਰੀ ਸਾਰੀ ਟੁੱਟੀ ਵੀ ਤੀ ਉਹ।
ਉਹੀ ਬਣਵਾਈ ਹੈ ਤਾਂ ਵਧੀਆ ਨਾ, ਬਣਵਾ ਦੋ ਦੇ ਮਾਨਾ ਥਾਰ ਉਧਰ ਵੀ ਤਾਂ ਬਣਵਾਣੀ ਚਾਹੀਦੀ।
ਛਬੀਲ ਲੱਗ ਰਹੀ ਹੈ ਕਿ ਛਬੀਲ ਪਾਣੀ ਪੀਣਾ ਕਿ ਨਾ ਛੱਡ ਰਹਿਣ ਦੇ ਨਾ, ਪੀ ਲੈ ਚੱਲ ਬਸ ਕਰ,
ਬਸ ਰਹਿਣ ਦੇ। ਨਹੀਂ ਪੀਣੀ ਪਪਲਾਈ
ਚੱਲ ਬਸ।
ਕਿਤਨਾ ਰੋਕ ਰਹੇ
ਛਬੀਲ ਚੱਲ ਰਹੀ, ਛਬੀਲ ਛਬੀਲ ਛਬੀਲ, ਬੈਟ ਬਾਲ ਚੱਲ ਰਿਹਾ ਇੱਧਰ।
ਯਾਰ ਵੀ ਨਾ।
ਨਿਆਣੇ ਨੇ ਲਾਈ ਵੀ ਤੀ ਛਬੀਲ ਹੈ ਨਾ, ਕੋਈ ਬੜਾ ਬੰਦਾ ਕੋਈ ਨਹੀਂ ਥਾ।
ਸਾਰੇ ਨਿਆਣੇ ਨਿਆਣੇ।
ਸਾਰੇ ਨਿਆਣੇ ਖੜੇ ਤੇ।
ਦੇਖਿਆ ਸਾਡੇ ਪਿੰਡ ਛਬੀਲ ਵੀ ਲੱਗੀ ਆ, ਤੁਹਾਡੇ ਪਿੰਡ ਮਤਲਬ ਛਬੀਲ ਵੀ ਨਹੀਂ ਲੱਗੀ ਵੀ ਦੀ।
ਮਾਰੇ ਪਿੰਡ ਮਾ ਲੱਗੀ ਵੀ ਬੁੱਗੇ, ਗੁਰਦੁਆਰੇ ਮਾ ਲੱਗੀ ਵੀ।
ਸੜਕ ਪਤਾ ਨਹੀਂ ਲੱਗੀ ਵੀ।
ਸੜਕ ਵਾ ਲੱਗ ਜੇਗੀ ਜੇ ਥਮ ਉਰੇ ਪਹੁੰਚ ਗਏ, ਵੈਸੇ ਪਿੱਛੇ ਤੇ ਲੱਗ ਜਾਣੀ।
ਉਹੀ ਲੱਗ ਜਾਣੀ। ਅੱਜ ਦਾ ਦਿਨ ਤਾਂ ਲਗਾਣੇ ਦਾ ਮੇਨ।
ਅੱਜ ਲੱਗੇਗੀ और क्या बाद में लगेगी।
ਨਹੀਂ ਲੱਗਦੀ। ਹਮਾਰੇ ਪਿੰਡ ਮਤਲਬ ਲੱਗ ਰਹੀ ਹੈ।
ਅਰੇ ਉਹ ਦੇਖ ਯਾਰ ਨੇ, ਠੀਕ ਹੈ, ਵਧੀਆ ਨਿਆਣੇ ਨੂੰ ਬਣਾ ਕੇ ਦੇ ਦਿਆ ਹੋਣਾ ਵੀ ਲਿਓ ਵੀ ਵਰਤਾਈ ਜਾਓ ਹੈ ਬਸ।
ਨਿਆਣੇ ਛੁੱਟੀਆਂ ਵਿੱਚ ਫ੍ਰੀ ਹੋਏ ਵੇ, ਅਗਲਿਆਂ ਨੂੰ ਕੰਮ ਮਿਲਿਆ ਵਾ।
ਆ ਮਸਤੀ ਕਰਨੀ ਹੈ ਹੋਰ ਕਿਆ। ਲੈ ਵੀ ਆਲਟੋ ਖਿੱਚਦੇ ਨਹੀਂ ਵੀ ਹੇਮਕੁੰਟ ਸਾਹਿਬ ਨੂੰ, ਗੱਡੀ ਸ਼ਾਨਦਾਰ ਹੈ ਆਪਣੀ।
करवा ले।
ਰੋਡ ਵੇ ਜਾਓਗੇ ਇੱਧਰ ਦਾ।
ਅੱਜ ਕਿਆ ਵਾਰ ਹੈ?
ਅੱਜ ਸ਼ੁੱਕਰਵਾਰ ਹੋਗਾ,
ਅੱਜ ਸੈਟਰਡੇ।
ਸੈਚਰਡੇ ਥੋੜੀ ਅੱਜ ਯਾਰ, ਸ਼ੁੱਕਰਵਾਰ ਹੋਣਾ ਅੱਜ।
ਫਰਾਈਡੇ।
ਪਹਿਲਾਂ ਅਸੀਂ ਸੈਟਰਡੇ ਲਿਖਿਆ ਵਾ।
ਵੈਸੇ ਮਾਰੇ ਇੱਧਰ ਸੜਕਾਂ ਵਧੀਆ ਬਣੀ ਵੀਆਂ। ਇਹ ਜੰਗਲ ਆ ਗਿਆ, ਦੇਖ
ਮਾਰੇ ਪਿੰਡ ਹੈ ਨੇ। ਦੱਸ ਕਿਹੜਾ ਪਿੰਡ ਹੈ?
ਜੰਗਲ ਆ ਗਿਆ, ਜੰਗਲ।
ਪਿੰਡ ਤਾਂ ਤੈਨੂੰ ਪਤਾ ਨਹੀਂ ਹੈ।
ਜੋ ਹੋਣਾ ਕੋਈ ਨਾ ਕੋਈ ਹੋਣਾ ਕੋਈ ਪਿੰਡ ਫਿਰ ਰਾਜਪੂਤਾਂ ਦਾ ਪਿੰਡ ਹੈ ਉਹ।
ਉਹੀ ਉਹ ਨਾ ਜੇ ਤਾਰਾ ਪਿੰਡ ਦਾ ਨਾਮ ਪਤਾ ਹੋਣਾ ਚਾਹੀਦਾ ਥਾ। ਸਲੇਮਪੁਰ।
ਇੱਧਰ ਦੇਖਿਓ ਕੋਈ, ਉਹ ਬੜੀ ਘੈਂਟ ਹੈ ਇੱਧਰ ਜੰਗਲ ਦਾ। ਬੱਕਰੀਆਂ ਖੜੀਆਂ ਅੱਗੇ, ਬੱਕਰੀਆਂ ਨੇ, ਬੱਕਰੀਆਂ ਉਰੀ ਚੁਗਦੀਆਂ ਹੋਵਾਂ ਨਾ ਬੰਨਾ ਇਹਨੂੰ ਕੋਈ।
ਇਤਰੀ ਲਗਾਈ ਵੀ ਅਗਲੀ।
ਬਸ ਇਹ ਹੋ ਗਿਆ, ਲੰਗਰ ਚੱਲ ਰਿਹਾ ਹੈ, ਬੜਾ ਧੱਕ ਪੈ ਰਿਹਾ ਬਈ ਓਏ। ਅੱਛਾ ਨਹੀਂ ਵਰਤਾਨੇ ਵਾਲੇ, ਬਸ ਬਸ ਬਸ। ਲੈ ਵੀ ਕਬੂਲਪੁਰ ਕੀ ਹੱਡਾ ਰੋੜੀਓ ਪਹੁੰਚ ਗਏ। ਉਹਨਾਂ ਨੇ ਕੱਟੇ ਬੱਚੇ ਕੇ ਆਰਾਮ ਮਰੇ ਹੋਏ। ਬਸ ਐਂਟਰ ਕਰਕੇ ਪਿੰਡ ਕਬੂਲਪੁਰ।
ਦੇਖ ਸਾਡੇ ਪਿੰਡ ਦੀਆਂ ਸੜਕਾਂ ਕਿੰਨੀ ਵਧੀਆ।
ਓਹ ਹੋ, ਇਹ ਵੀ ਬਣੀ ਹੈ ਉਹ, ਪਹਿਲਾਂ ਸਾਰੀ ਟੁੱਟੀ ਵੀ ਸੀ ਸਾਰੀ ਟੋਟਲ।
ਉਹੀ ਬਣੀ ਹੈ, ਕਦ ਕੀ ਬਣਦੀਆਂ।
ਚਲੋ ਮਿਲਦੇ ਆ ਹੁਣ ਇਹਨਾਂ ਨੂੰ ਸਵਾਰੀਆਂ ਨੂੰ ਨੀਚੇ ਉਤਾਰ ਕੇ, ਕਿਉਂਕਿ ਸਵਾਰੀਆਂ ਲੋਡ ਮੰਨ ਰਹੀ ਹੈ ਗੱਡੀ, ਸਵਾਰੀਆਂ ਨੂੰ ਉਤਾਰਨਾ ਪਏਗਾ, ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ। ਚਲੋ ਬਾਏ ਬਾਏ, ਗੁੱਡ ਬਾਏ।
ਆਹੋ, ਗੱਡੀ ਲੋਡ ਮੰਨ ਰਹੀ ਹੈ। ਜਦ Hemkunt ਸਾਹਿਬ ਜਾਏਂਗੇ ਜਦ ਤੋਂ ਇੱਥੇ ਵੀ ਡਬਲ ਸਮਾਨ ਹੋਵੇਗਾ।
ਲੈ ਜਾਏਂਗੇ, ਇਹ ਉਹੀ ਜਾਏਗੀ ਜੈਗੁਆਰ ਮਾਰੀ ਬੁੱਗੇ। ਚਲੋ ਠੀਕ ਹੈ, ਓਕੇ। ਤਾਰਾਂ ਇਹਨੂੰ ਜਾ ਕੇ 4 ਦਿਨ ਬਾਅਦ ਲੈਣ ਆਉਣਾ ਪਵੇਗਾ।
ਉਹੀ ਚੱਲ।
ਪੱਖੇ ਦਾ ਨਾ ਰੈਗੂਲੇਟਰ ਖਰਾਬ ਹੋ ਗਿਆ, ਜਾਂ ਤਾਂ ਕਾਫੀ ਤੇਜ਼ ਹੀ ਹੋ ਜਾਂਦਾ ਜਾਂ ਕਾਫੀ ਸਲੋ। ਕਿੱਦਾਂ ਮਰ ਮਰ ਕੇ ਚੱਲ ਰਿਹਾ। ਜੇ ਤੇਜ਼ ਕਰਦੇ ਹਾਂ ਤਾਂ ਕਾਫੀ ਤੇਜ਼ ਹੋ ਜਾਂਦਾ। ਸੋ ਅੱਜ ਮੌਸਮ ਠੀਕ ਹੈ, ਇਸ ਕਰਕੇ ਸਲੋ ਚਲਾਉਣਾ ਸੀਗਾ, ਪਰ ਚੱਲ ਰਿਹਾ ਮਰ ਮਰ ਕੇ ਹੈ। ਨੰਬਰ 2, ਹੁਣੇ ਘਰ ਆਇਆ ਸੀਗਾ ਹਰਵੀਰ ਨੂੰ ਉਹਨਾਂ ਦੇ ਨਾਨੀ ਘਰ ਛੱਡ ਕੇ, ਅਤੇ ਐਲਰਜੀ ਵਾਲੀ ਗੋਲੀ ਲਈ ਵੀ, ਇਸ ਕਰਕੇ ਨੀਂਦ ਚੜ ਰਹੀ ਹੈ ਕਾਫੀ ਜ਼ਿਆਦਾ ਸਰੀਰ ਨੂੰ। ਰੋਟੀ ਖਾਵਾਂਗੇ ਹੁਣ। ਆਏ, ਲੈ ਬੁਆ, ਲੱਸੀ ਨਹੀਂ ਹੈ? ਲੱਸੀ ਲਈ ਬੁਆ। ਨਮਕ ਪਾਇਆ?
ਨਮਕ ਨਹੀਂ ਪਾਇਆ।
ਗਾੜ੍ਹੀ ਹੈ ਕਿ ਪਤਲੀ?
ਠੀਕ ਹੈ, ਗਾੜ੍ਹੀ ਹੈ।
ਚੱਲ ਠੀਕ ਹੈ। ਚਲੋ ਜੀ, ਲੰਗਰ ਛਕਦੇ ਆਂ, ਆਜੋ ਛਕੀਏ, ਫਿਰ ਮਿਲਦੇ ਆਂ। ਲਓ ਜੀ, ਬੈਕ ਟੂ ਬੇਸਿਕ, ਆਪਣੇ ਕੰਮ ਕਾਰ ਤੇ ਲੱਗਣਾ ਹੁਣ। ਸਾਰਾ ਕੰਮ ਮਤਲਬ ਕਿ ਮੇਰਾ ਅੱਜ ਵੀ ਪੈਂਡਿੰਗ ਹੈ, ਕਿਉਂਕਿ ਪਹਿਲਾਂ ਤਾਂ ਇੱਕ ਸੋਫਟਵੇਅਰ ਉਹ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਿਹਾ ਸੀਗਾ ਤੇ ਉਹ ਬਣੀ ਨਹੀਂ ਗੱਲ ਉਹਦੀ। ਫਿਰ ਮੈਨੂੰ ਉਸ ਤੋਂ ਬਾਅਦ ਮੈਂ ਸੋਚਿਆ ਕਿ ਯਾਰ, ਪਹਿਲਾਂ ਹਰਵੀਰ ਉਹਨਾਂ ਨੂੰ ਛੱਡ ਆਈਏ, ਉਹਨਾਂ ਨੂੰ ਛੱਡਣ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਬਣੇਗਾ। ਚਲੋ, ਫਿਲਹਾਲ ਇਹ ਮੇਰਾ ਇੰਸਟਾਲ ਹੋ ਗਿਆ ਤੇ ਮੈਂ ਚੈੱਕ ਕਰਦਾ ਕਿ ਮੇਰਾ ਉਹ ਵਰਕ ਸੈੱਟ ਹੋ ਜਾਏਗਾ ਇਹਦੇ ਨਾਲ। ਜੇਕਰ ਨਹੀਂ ਹੋਇਆ ਤਾਂ ਮੈਨੂੰ ਫਿਰ ਇਹ ਪਰਚੇਜ ਕਰਨਾ ਪਏਗਾ। ਸੋ ਹਰਵੀਰ ਨੂੰ ਮੈਂ ਛੱਡਿਆ ਸੀਗਾ ਨਾਨੀ ਘਰ, ਤੇ ਹੁਣ ਮੈਂ ਚਲੋ ਜਿਹੜਾ ਕੰਮ ਕਾਰ ਹੈ ਉਹ ਆਪਣਾ ਖਤਮ ਕਰਨਾ ਹੈ, ਖਤਮ ਕਰਕੇ ਫਿਰ ਮਿਲਦੇ ਹਾਂ। ਹਾਂਜੀ, ਅੱਜ ਦਾ ਪੂਰੇ ਦਿਨ ਦਾ ਕੰਮਕਾਰ ਸੀਗਾ ਜੋ ਉਹ ਇੱਥੇ ਖਤਮ ਹੋ ਰਿਹਾ। ਤੇ ਇੱਕ ਮੈਨੂੰ ਜ਼ਰੂਰੀ ਮਤਲਬ ਕਿ ਫੋਨ ਆਇਆ ਤੇ ਸ਼ਾਇਦ ਮੈਨੂੰ ਹੁਣ ਉਹ ਬੰਦੇ ਨਾਲ ਜਾਣਾ ਪਏ। ਸੋ ਅੱਜ ਦੀ ਵੀਡੀਓ the and ਅਸੀਂ ਇੱਥੇ ਹੀ ਕਰਾਂਗੇ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਤੇ ਨਵੇਂ ਦਿਨ ਦੇ ਵਿੱਚ। ਸੋ ਉਦੋਂ ਤੱਕ ਦਿਓ ਇਜਾਜ਼ਤ, good bye, tata, see you tomorrow morning.